Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਆਇਆਂ ਨੂੰ। ਅੱਜ ਦੀ ਵੀਡੀਓ ਵਿੱਚ ਆਏ ਦਿਨ ਸੋਸ਼ਲ ਮੀਡੀਆ ਤੇ ਨਿਊਜ਼ਾਂ ਦੇ ਵਿੱਚ ਨਸ਼ੇ ਦੀ ਬਹੁਤ ਗੱਲ ਹੁੰਦੀ ਜੀ। ਸਾਡੇ ਨੌਜਵਾਨ ਪੰਜਾਬ ਰੁਲ ਗਿਆ, ਨਸ਼ਾ ਬਹੁਤ ਆ, ਮੁੰਡਿਆਂ ਦੇ ਨਸ਼ੇ ਦੀਆਂ ਜਿਹੜੇ ਟੀਕੇ ਲਾਉਂਦੇ ਆ ਜਾਂ ਸਮੈਕ ਪੀਂਦੇ ਆ ਜਾਂ ਕੋਈ ਵੀ ਨਸ਼ਾ ਕਰਦੇ ਆ, ਉਹਨਾਂ ਦੀ ਵੀਡੀਓ ਆਏ ਦਿਨ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਆ। ਅੱਜ ਤੁਹਾਨੂੰ ਉਸ ਚੀਜ਼ ਦਾ ਵੱਖਰਾ ਪੱਖ ਇੱਕ ਦਿਖਾਉਂਦੇ ਆ ਜੀ, ਜਿਹੜੇ ਬੱਚੇ ਇਸ ਚੀਜ਼ ਤੋਂ ਬਚੇ ਹੋਏ ਆ, ਮਿਹਨਤ ਕਰਦੇ ਆ, ਮਾਂ ਪਿਓ ਦੀ ਜਿਹੜੀ ਇੱਜ਼ਤ ਵੀ ਰੱਖਦੇ ਆ ਤੇ ਨਾਲ ਨਾਲ ਸੋਹਣੇ ਸਰੀਰ ਕਮਾਏ ਹੋਏ ਆ। ਅੱਜ ਤੁਹਾਨੂੰ ਉਹਨਾਂ ਨੌਜਵਾਨਾਂ ਨਾਲ ਮਿਲਾਉਂਦੇ ਆ। ਆਪਾਂ jamsher ਵਿੱਚ ਹੀ ਖੜੇ ਹਾਂ ਜੀ, ਕਾਰਡੀਓ ਕਲੱਬ ਫਿਟਨੈਸ ਸੈਂਟਰ, ਆਪਣੇ ਨੋਨੀ ਵੀਰ ਦਾ ਇਹ ਕਲੱਬ ਆ, ਬਿਲਕੁਲ golden super market sweet shop ਦੇ ਆਪੋਜ਼ਿਟ ਆ ਜੀ। ਤੇ ਤੁਹਾਨੂੰ ਲੈ ਕੇ ਚੱਲਦੇ ਅੰਦਰ, ਨਾਲੇ ਕਰਦੇ ਆ ਸਾਰਿਆਂ ਨਾਲ ਗੱਲਬਾਤ ਜਿਹੜੇ ਇੱਥੇ ਵੀਰ ਆਪਣੇ ਮਿਹਨਤ ਲਾਉਂਦੇ ਆ, ਤੇ ਪੁੱਛਦੇ ਆ ਤਾਂ ਦੂਸਰੇ ਜਿਹੜੇ ਵਿਚਾਰੇ ਸਾਡੇ ਵੀਰ ਨਸ਼ਿਆਂ 'ਚ ਫਸੇ ਆ, ਉਹਨਾਂ ਲਈ ਕੀ ਸੰਦੇਸ਼ ਆ। ਲੋ ਜੀ, ਮੋਟਰਸਾਈਕਲ ਸਕੂਟਰ ਤਾਂ ਵਾਹਵਾ ਖੜੇ ਆ ਤੇ ਸੋਹਣੀ ਰੌਣਕ ਲੱਗਦੀ ਅੰਦਰ ਹੋਊਗੀ, ਤੇ ਚੱਲਦੇ ਆ ਅੰਦਰ ਆਪਾਂ। ਤੇ ਆਹ ਐਂਟਰੀ ਆ, ਕਿਉਂਕਿ ਹਮੇਸ਼ਾ ਹੀ ਜਿਹੜੀ ਵਾਇਰਲ ਵੀਡੀਓ ਹੁੰਦੀ ਆ, ਆਪਾਂ ਕੋਸਦੇ ਆ ਸਰਕਾਰਾਂ ਨੂੰ ਤੇ ਹੋਰ ਜਿਹੜੇ ਵੇਚਦੇ ਆ ਨਸ਼ਾ, ਪਰ ਜਿਹੜੇ ਬਚੇ ਹੋਏ ਆ ਨਸ਼ੇ ਤੋਂ, ਉਹ ਕਿੱਦਾਂ ਸੋਚਦੇ ਆ, ਅੱਜ ਤੁਹਾਨੂੰ ਉਹ ਦਿਖਾਉਂਦੇ ਆ। ਇਹ ਆ ਜੀ ਇਨਸਾਈਡ ਕਾਰਡੀਓ ਕਲੱਬ, ਆਪਾਂ ਆਏ ਆ। ਰੋਜ਼ ਵੀਡੀਓ ਵਾਇਰਲ ਕਰਦੇ ਨਾ ਸਾਰੇ ਜਣੇ, ਬਹੁਤ ਅੱਗੇ ਅੱਗੇ ਸ਼ੇਅਰ ਕਰਦੇ ਹੁੰਦੇ ਆ ਕਿ ਪੰਜਾਬ ਨਸ਼ੇ 'ਚ ਰੁੜ ਗਿਆ, ਪੰਜਾਬ 'ਚ ਨਸ਼ੇੜੀ ਬਹੁਤ ਆ, ਪੰਜਾਬ ਦੇ ਮੁੰਡੇ ਰੁਲ ਗਏ। ਸੋ ਅੱਜ ਤੁਹਾਨੂੰ ਨਾ ਕਾਰਡੀਓ ਕਲੱਬ ਲੈ ਕੇ ਆਏ ਆ। ਦੇਖੋ ਜਿਹੜੇ ਮੁੰਡੇ ਮਿਹਨਤਾਂ ਲਾਉਂਦੇ ਆ, ਤੇ ਇਹਨਾਂ ਨਾਲ ਕਰਦੇ ਆ ਅੱਜ ਗੱਲਬਾਤ। ਹੋਰ ਬਾਈ ਜੀ, ਕੀ ਹਾਲ ਚਾਲ ਆ? ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਕੀ ਆਪਣਾ ਪੁੱਛੋ ਪਹਿਲਾਂ?
ਗਗਨ ਜੀ।
ਕਿੱਥੋਂ ਆਉਂਦੇ ਆ?
ਮੈਂ ਜਗਰਾਲ ਤੋਂ।
ਜਗਰਾਲ ਤੋਂ ਆਉਂਦੇ ਹੈ ਤੇ ਮਿਹਨਤ ਲਾ ਰਹੇ। ਕਿੰਨਾ ਚਿਰ ਹੋ ਗਿਆ ਲਾਉਂਦਿਆਂ ਨੂੰ?
ਇਹ ਤਾਂ ਮਹੀਨਾ ਹੀ ਹੋਇਆ।
ਇੱਕ ਮਹੀਨਾ ਹੋ ਗਿਆ। ਕਿੱਦਾਂ ਇਹ ਸ਼ੌਂਕ ਕਿੱਦਾਂ ਪੈਦਾ ਹੋਇਆ?
ਸ਼ੌਂਕ ਮਨ ਮਾਰਨਾ ਪੈਂਦਾ।
ਮਨ ਮਾਰਨਾ ਪੈਂਦਾ। ਤੇ ਜਿੱਦਾਂ ਅੱਜ ਕੱਲ੍ਹ ਜਿਹੜਾ ਆਮ ਜੀ ਸੋਸ਼ਲ ਮੀਡੀਆ ਤੇ ਵੀ ਰੌਲਾ ਪੂਰੇ ਦੁਨੀਆ ਤੇ ਆ, ਪੰਜਾਬ ਬਦਨਾਮ ਆ ਬਹੁਤ ਜ਼ਿਆਦਾ ਨਸ਼ਿਆਂ ਲਈ, ਉਹਨੂੰ ਕਿੱਦਾਂ ਦੇਖਦੇ ਆ?
ਦੇਖੋ ਜੀ, ਹੁਣ ਆਪਣੇ ਤੇ ਆ ਉਹ ਤਾਂ, ਨਸ਼ਾ ਕਰਨਾ ਕਿ ਨਹੀਂ ਕਰਨਾ।
ਆਪਣੇ ਤੇ ਆ ਨਾ। ਚਲੋ ਚਲੋ, ਕਿੱਦਾਂ ਇੱਦਾਂ ਸੋਚਿਆ ਬੋਡੀ ਬਿਲਡਰ ਬਣਨਾ?
ਹਾਂਜੀ ਹਾਂਜੀ, ਆਪਣੇ ਲਈ ਆ, ਸਿਹਤ ਵਧੀਆ।
ਆਪਣੇ ਲਈ ਸਿਹਤ ਵਧੀਆ ਰੱਖਣੀ ਆ। ਚਲੋ ਠੀਕ ਹੈ ਬਾਈ, ਆਲ ਦੀ ਬੈਸਟ। ਇਹ ਬਾਈ ਸਾਡਾ ਜਗਰਾਲ ਤੋਂ ਆਉਂਦਾ, ਦੇਖੋ। ਇੱਧਰ ਵੀ ਬਾਈ ਮਿਹਨਤ ਲਾਈ ਜਾਂਦਾ ਆ, ਤੇ ਇਹਨਾਂ ਵੀ ਕਰਦੇ ਆ ਗੱਲਬਾਤ, ਤੇ ਨਾਲੇ ਇਹਨੂੰ ਸਟੈਪਾਂ ਬਾਰੇ ਪੁੱਛਦੇ ਆ ਕਿ ਇਹ ਜਿਹੜਾ ਸਟੈਪ ਲਾ ਰਹੇ ਇਹਨੂੰ ਕਹਿੰਦੇ ਕੀ ਆ ਤੇ ਕਿਸ ਚੀਜ਼ ਲਈ ਹੁੰਦਾ ਆ।
ਹੋਰ ਬਾਈ, ਕੀ ਹਾਲ ਚਾਲ ਆ?
ਆ ਭਾਈ।
ਲੈ, ਇਹ ਤਾਂ ਆਪਣਾ ਛੋਟਾ ਭਰਾ ਆ।
ਹਾਂਜੀ।
ਪਹਿਲਾਂ ਆਪਣਾ ਨਾਂ ਦੱਸ।
ਚੰਦਨ ਭਾਈ, ਚੰਦਨ।
ਜਤਨ ਚੰਦਨ, ਚੰਦਨ, ਚੰਦਨ ਜੀ, ਤੁਸੀਂ Gym ਲਾਉਂਦੇ ਕਿੰਨਾ ਚਿਰ ਹੋ ਗਿਆ?
ਹੋ ਗਿਆ ਭਾਈ 7 ਕੁ ਮਹੀਨੇ ਹੋ ਗਏ।
7 ਮਹੀਨੇ ਹੋ ਗਏ ਹੈ। ਚੰਗਾ ਲੱਗਦਾ Gym ਆਉਣਾ? ਛੁੱਟੀਆਂ ਕਿੰਨੀਆਂ ਕਰਦਾ?
ਛੁੱਟੀਆਂ ਭਾਈ ਐਤਵਾਰ।
ਪੱਕੀ ਛੁੱਟੀ ਹੈ?
ਐਤਵਾਰ ਪੱਕੀ ਰੈਸਟ।
ਸਹੀ ਆ। ਤੇ ਉਮਰ ਕਿੰਨੀ ਆ?
ਉਮਰ ਮੇਰੀ ਹੈਗੀ 17।
17 ਸਾਲ ਆ ਜੀ ਮੁੰਡਾ ਜਤਿਨ, 7 ਮਹੀਨੇ ਹੋ ਗਏ ਆ ਇੱਥੇ, ਆਪਣਾ ਛੋਟਾ ਭਰਾ ਹੀ ਆ। ਤੇ ਇਹ ਵੀ ਆਹ ਕੀ ਲਾਉਂਦਾ ਸੀ ਇਹਦਾ ਹਿਲਾ ਕੇ?
ਬੈਕ ਭਾਈ।
ਬੈਕ, ਯਾਨੀ ਆ ਬੈਕ ਸਾਈਡ ਢੂਹੀ ਦਾ ਜਿਹੜਾ ਆਹ ਚੀਜ਼ ਹੈ। ਇਹ ਮਸਲ, ਇਹਨਾਂ ਮਸਲ ਇਹਦੇ ਬਣਦੇ ਆ। ਇਹਨੂੰ ਕਹਿੰਦੇ ਕੀ ਆ?
ਇਹ ਬੈਕ ਆ ਭਾਈ।
ਇਹਨੂੰ ਬੈਕ ਕਹਿੰਦੇ ਹੈ। ਲਓ ਜੀ, ਇਹ ਜਤਿਨ, ਚੱਲ ਠੀਕ ਹੈ, ਆਲ ਦੀ ਬੈਸਟ ਭਾਈ।
ਓਕੇ ਭਾਈ, ਓਕੇ।
Okay okay okay. ਤੇ ਇੱਧਰ ਵੀ ਆਪਣੇ ਛੋਟੇ ਵੀਰ, ਇੱਧਰ ਹਰਮੀਤ ਹੁਣੀ, ਵੀਰ ਕਮਲਜੀਤ ਸਿੰਘ ਵੀ ਆਇਆ, ਉਹ ਵੀ ਇੱਥੇ Gym ਲਾਉਂਦਾ ਆ। ਇੱਧਰ ਹੋਰ ਵੀ ਹੈਗੇ ਬਾਈ, ਆਪਣੇ ਨਾਲ ਗੱਲ ਕਰਦੇ। ਭਾਜੀ, ਕੀ ਹਾਲ ਚਾਲ ਜੀ? ਹਾਂਜੀ, ਇਹ ਭਾਜੀ ਕਹਿੰਦੇ ਮੈਂ ਨੀ- ਤੁਸੀਂ ਲਾਉਂਦੇ ਨਹੀਂ ਭਾਈ Gym ਜੁਮ? ਲਾਉਂਦੇ ਆ। ਹੋਰ ਗੱਲ ਤਾਂ ਕਰ ਲਓ ਯਾਰ। ਉਹ ਬੋਡੀ ਬਿਲਡਰ ਬੰਦੇ ਡਰੀ ਜਾਂਦੇ ਭਾਜੀ, ਆਹ ਗੱਲ ਯਾਰ, ਬੋਡੀ ਬਿਲਡਰ ਬੰਦੇ ਡਰੀ ਜਾਂਦੇ ਆ। ਇੱਧਰ ਆ ਵੀ ਚੱਲੇ ਹੈ। ਭਾਈ, ਕੀ ਹਾਲ ਚਾਲ ਆ? ਨਹੀਂ ਰੁਕਣਾ ਨਹੀਂ? ਚਲੋ ਠੀਕ ਆ। ਇੱਧਰ ਹਰਮੀਤ ਸਾਡਾ ਐ, ਕਮਲਜੀਤ ਸਿੰਘ ਵੀ ਇੱਥੇ ਹੀ ਆਉਂਦਾ ਆ। ਕਿੱਦਾਂ ਕਮਲਜੀਤ ਸਿੰਘ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਨਹੀਂ ਨਹੀਂ, ਤੁਸੀਂ ਅੱਜ ਫੜੇ ਗਏ, ਸਾਨੂੰ ਦੱਸਦੇ ਨਹੀਂ ਐ ਵੀ ਮੈਂ ਨਾ ਕਵਾਂ ਬੋਡੀ ਸ਼ੋਡੀ ਕਿੱਦਾਂ ਬਣੀ ਜਾਂਦੀ ਆ। ਅੱਛਾ, ਇੱਧਰ ਹਰਮੀਤ, ਇਹ ਮੰਡਲੀ ਆਪਣੀ ਆ। ਹੋਰ ਬਾਈ, ਇਹਨਾਂ ਨੂੰ ਵੀ ਗੱਲ ਕਰਦੇ ਆ। ਬਾਈ, ਕੀ ਹਾਲ ਚਾਲ ਆ ਵੀਰੇ? ਕਿੱਦਾਂ ਜੀ? ਜਾਓ ਬੱਲੇ ਮੁੰਡਾ, ਕੀ ਹਾਲ ਚਾਲ ਆ? ਗਾਣਿਆਂ ਤੋਂ ਬਾਹਰ ਆ ਜਾ। ਹੋਰ Gym ਲਾਈ ਜਾਂਦਾ? ਪਹਿਲਾਂ ਨਾਂ ਦੱਸ ਦੇ ਆਪਣਾ।
ਹਾਂਜੀ।
ਨਾਮ ਦੱਸ ਦੇ ਫੇ।
ਨਾਮ ਕਾਲੀ ਭਾਈ, ਕਾਲੀ ਕਲੱਬ।
ਨਹੀਂ, ਆਪਣਾ।
ਮੇਰਾ ਮਾਨਵ।
ਹਾਂ। ਇਹ ਮੁੰਡਾ ਮਾਨਵ, ਤੁਸੀਂ ਜਿਹੜਾ ਆਪਾਂ ਸਕੂਲ ਦਾ ਬਲੌਗ ਪਾਇਆ ਸੀ ਉਹ ਦੇਖਿਆ ਹੋਣਾ, ਇਹਨੇ ਚੰਗੇ ਇਨਾਮ ਜਿੱਤੇ ਉਦੋਂ, ਹਨਾ? ਕਿੰਨੇ ਇਨਾਮ ਜਿੱਤੇ ਉਦੋਂ? ਪ੍ਰਾਈਜ਼ ਦੋ ਜਿੱਤੇ ਨਾ। ਇੱਕ ਕਾਹਦਾ ਕਾਹਦਾ ਜਿੱਤਿਆ ਸੀ?
ਉਹ ਭਾਈ 10ਵੀਂ ਤੇ 11ਵੀਂ ਦਾ ਸੀਗਾ।
ਨਹੀਂ, ਇੱਕ ਹੈਂਡਸਮ ਬॉय ਦਾ ਸ਼ਾਇਦ ਸੀਗਾ ਉਦੋਂ ਫੇਅਰਵੈਲ ਤੇ। ਕਿਹਦੇ ਕਿਹਦੇ ਸੀ?
ਹੈਂਡਸਮ ਤੇ ਸੀਗਾ।
ਹੈਂਡਸਮ ਦਾ ਸੀ ਨਾ। ਸੋ ਹੈਂਡਸਮ ਹੋਣ ਦਾ ਰਾਜ ਆ ਇਹ ਹੈ ਨਾ। ਕਿੰਨਾ ਚਿਰ ਹੋ ਗਿਆ Gym ਲਾਉਂਦੇ ਨੂੰ?
ਮਹੀਨਾ 2 ਮਹੀਨਾ ਹੋਏ।
2 ਕੁ ਮਹੀਨੇ ਹੋ ਗਏ। ਓਕੇ, ਕਿੱਦਾਂ ਫਰਕ ਫੁਰਕ ਪਿਆ?
ਹਾਂਜੀ, ਕਾਫੀ ਫਰਕ।
ਚੰਗਾ ਲੱਗਦਾ Gym ਹੁਣ ਹੈ?
ਹਾਂਜੀ।
ਐਨ ਲਾਉਂਗਾ ਕਿ ਪਿੱਛੇ ਛੱਡ ਦੂੰਗਾ? ਬਣੂਗਾ ਕੁਛ?
ਪੂਰੀ ਲਾਵਾਂਗੇ।
ਪੂਰਾ ਲਾਵਾਂਗੇ। ਠੀਕ ਹੈ, ਠੀਕ ਹੈ।
ਭਾਈ, ਤੁਸੀਂ ਸਾਰਿਆਂ ਦੀ ਤਾਂ ਬਣਾਈ ਜਾਂਦੇ, ਆਪਣੀ ਵੀ ਦੇਖੋ ਨਾ।
ਹਾਂਜੀ।
ਹੁਣ ਅੰਦਰ ਨੂੰ ਨਾ ਖਿੱਚੋ ਢਿੱਡ।
ਮੈਂ ਸੇਫ ਠੀਕ ਆ।
ਆ ਨਹੀਂ ਨਹੀਂ ਨਹੀਂ, ਉਹਦੇ ਅੰਦਰ ਨੂੰ ਖਿੱਚਿਆ ਹੁਣ ਢਿੱਡ ਉਹਦੇ। ਆਪ ਵੀ ਆਇਆ ਕਰੋ ਨਾ ਹੁਣ।
ਛਾਤੀ ਬਾਹਰ ਨਿਕਲ, ਸਹੀ ਤਾਂ ਹੈਗਾ ਯਾਰ।
ਸਹੀ ਆ।
ਨਹੀਂ ਨਹੀਂ, ਸਹੀ ਹੈ ਯਾਰ। ਤੂੰ ਨਹੀਂ, ਹੁਣ ਮੈਨੂੰ ਵੀ ਆਉਣਾ ਪੈਣਾ ਨਾ ਜੇ ਮੈਂ ਵੀਡੀਓ ਬਣਾ ਰਿਹਾ ਹਨਾ। ਲਓ ਜੀ, ਇਹ ਕਹਿੰਦੇ ਅੱਛਾ ਜੀ ਸ਼ੁਰੂ ਕੀਤਾ ਆ। Okay okay. ਲਓ ਜੀ, ਇਹ ਮਾਹੌਲ ਕੋਈ ਨਹੀਂ ਦਿਖਾਉਂਦਾ। ਜਿਹੜੇ ਮੁੰਡੇ ਮਿਹਨਤ ਕਰਦੇ ਆ, ਇਹਨਾਂ ਦੀ ਵੀਡੀਓ ਨਹੀਂ ਤੁਸੀਂ ਵਾਇਰਲ ਕਰਦੇ। ਤੇ ਆਪਣੇ ਆਲੇ ਦੁਆਲੇ ਵੀ ਇਦਾਂ ਦੇ ਜਿੰਮਾਂ ਜਾਇਆ ਕਰੋ ਬਾਈ ਜਿਹੜੇ। ਹੋਰ ਬਾਈ, ਕੀ ਹਾਲ ਚਾਲ ਆ ਬਾਈ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੈੱਟ ਹੈ ਕੰਮ? ਲਾਈ ਜਾਂਦੇ Gym?
ਬਸ ਵਧੀਆ ਭਾਜੀ, ਕੀ ਹਾਲ ਚਾਲ ਆ? ਇਹ ਕੀ ਲਾ ਰਿਹਾ ਭਾਜੀ?
ਹਾਂਜੀ, ਟ੍ਰਾਈਸੈਪ ਲਾ ਰਿਹਾ, ਟ੍ਰਾਈਸੈਪ ਲਾ ਰਿਹਾ ਭਾਜੀ।
ਇਹਦਾ ਸਟੈਪ ਲਾਇਆ, ਇਹਨੂੰ ਕੀ ਕਹਿੰਦੇ ਆ? ਟ੍ਰਾਈਸੈਪ। ਇਹਨਾਂ ਕਿਹੜੀ ਚੀਜ਼ ਤੇ ਅਸਰ ਪੈਂਦਾ? ਡੋਲੇ ਡੋਲੇ ਬਣਦੇ ਆ?
ਨਹੀਂ, ਆ ਹਾਂ, ਬੈਕ ਵਾਲਾ ਜਿਹੜਾ ਹੁੰਦਾ ਡੋਲੇ।
ਆ ਕੱਟ ਬਣਦੇ ਹੈ। ਉਹਦਾ ਕਿੰਨਾ ਚਿਰ ਹੋ ਗਿਆ ਭਾਜੀ?
ਮੈਨੂੰ ਹੋ ਗਿਆ ਭਾਈ 1.5 ਸਾਲ ਭਾਜੀ।
1.5 ਸਾਲ ਹੋ ਗਿਆ ਹੈ।
ਹਾਂਜੀ।
ਤੇ ਜਿਹੜੀ ਆ ਫਿਟਨੈਸ ਹੈ, 1.5 ਸਾਲ ਦੀ ਮਿਹਨਤ ਆ ਹੈ।
ਹਾਂਜੀ ਹਾਂਜੀ।
ਕਿਆ ਬਾਤ ਹੈ। ਨਾਮ ਦੱਸ ਦਿਓ ਬਾਈ ਆਪਣਾ।
ਮੇਰਾ ਨਾਮ ਸੰਦੀਪ ਸਿੰਘ ਭਾਜੀ।
ਕਿੱਥੋਂ ਜੀ?
ਮੈਂ jamsher ਤੋਂ ਹੀ ਆ ਇੱਥੇ।
jamsher ਤੋਂ ਹੀ ਆ। ਲੈ ਬਾਈ, ਇਹ ਨਵੀਂ ਪਨੀਰੀ ਕਿੱਦਾਂ punjabi ਚ ਕਹਿੰਦੇ ਹੁੰਦੇ ਆ ਭਰਾ ਸਾਡੇ ਛੋਟੇ ਹਨਾ, ਤੇ ਨਹੀਂ ਜਾਣਦੇ ਕਈ, ਆਪਾਂ ਨੂੰ ਨਹੀਂ ਪਤਾ।
ਹਾਂਜੀ ਹਾਂਜੀ।
ਆਹ ਤਾਂ ਆਪਣਾ ਗੁਆਂਢੀ ਆ, ਛੋਟਾ ਭਰਾ ਆਪਣਾ। ਕਿੱਦਾਂ, ਕਿੰਨਾ ਚਿਰ ਹੋ ਗਿਆ Gym ਲਾਉਂਦੇ ਨੂੰ?
ਵਧੀਆ ਭਾਜੀ, ਵਧੀਆ। 1.5 ਸਾਲ ਹੋ ਗਿਆ ਭਾਜੀ।
1.5 ਸਾਲ ਹੋ ਗਿਆ ਹੈ। ਕਿੱਦਾਂ ਫਰਕ?
ਪੂਰਾ ਮੈਂ ਕਿਹਾ ਭਾਜੀ।
ਪੂਰਾ ਫਰਕ ਆ। ਓਕੇ। ਅੱਛਾ, ਸਿਹਤ ਇਕੱਠੇ ਲਾਉਣੇ ਵੀ ਦੋਨੇ ਭਰਾ ਹੈ।
ਹਾਂਜੀ।
ਅੱਛਾ, ਜੋੜੀਆਂ ਵੀ ਬਣੀਆਂ ਹੁੰਦੀਆਂ ਤੇ ਜੋੜੀ ਬਣੀ ਆ, ਦੋਨੇ ਇਕੱਠੇ ਗੱਲਾਂ ਬਾਤਾਂ ਕਰਦੇ ਆ, ਆਪਣੇ ਸਟੈਪ ਲਾਉਂਦੇ ਰਹਿੰਦੇ ਆ ਤੇ ਬਹੁਤ ਵਧੀਆ ਗੱਲ ਆ। ਤੁਹਾਨੂੰ ਇੱਕ ਹੋਰ ਇੱਥੇ ਯੂਟਿਊਬਰ ਵੀਰ ਆ ਆਪਣਾ, ਉਹਨਾਂ ਵੀ ਮਿਲਾਉਂਦੇ ਆ। ਓਏ ਹੋਏ। ਇਹ ਵੀਰ ਆਪਣਾ ਯੂਟਿਊਬਰ, ਇਹਦਾ ਵੀ ਚੈਨਲ ਆ, ਇਹ ਵੀ ਸਾਡਾ ਵੀਰ। ਹੋਰ ਵੀਰ, ਕੀ ਹਾਲ ਚਾਲ ਆ?
ਵਧੀਆ ਵਧੀਆ ਭਾਜੀ, ਵਧੀਆ।
ਵਧੀਆ। ਫਿਰ ਬਾਡੀ ਬਿਲਡਿੰਗ ਵੀ ਨਾਲ ਨਾਲ ਚੱਲਦੀ ਹੈ, ਮਿਹਨਤ ਹੈ, ਸਿਹਤ।
ਮਾੜੀ ਮੋਟੀ ਨਾਲ ਚੱਲਦੀ ਹੈ।
ਜਦੋਂ ਘੁੰਮਣਾ, ਜਦੋਂ ਤੁਸੀਂ ਘੁੰਮਣ ਜਾਂਦੇ ਆ, ਉਹ 'ਚ ਬਾਡੀ ਤੁਹਾਡੀ ਸਹੀ ਰਹਿਣੀ ਬਹੁਤ ਜ਼ਰੂਰੀ ਆ ਨਾ ਸਿਹਤ ਪੱਖੋਂ।
ਸਿਹਤ ਜ਼ਰੂਰੀ ਆ। ਹਾਂਜੀ। ਸਿਹਤ ਤਾਂ ਜ਼ਰੂਰੀ ਹੈ ਜੀ ਹਰੇਕ ਪੱਖੋਂ, ਜਿੱਧਰ ਮਰਜ਼ੀ ਚੱਲ ਜਾਈਏ, ਭਾਵੇਂ ਬੋਡੀ ਆ, ਭਾਵੇਂ ਕਿਤੇ ਪਾਸੇ ਚੱਲੀਏ ਆਪਾਂ ਨਾ।
ਜੀ ਜੀ ਇਹ ਬਸ ਬਿਲਕੁਲ ਸਹੀ ਗੱਲ ਆ।
ਹਾਂਜੀ ਹਾਂਜੀ।
ਪਰ ਜਦੋਂ ਆਪਾਂ ਜਾਣਾ ਹੀ ਘੁੰਮਣ ਆ ਜਾਂ ਰਾਈਡ ਕਰਦੇ, ਤੁਸੀਂ ਇੰਨੀ ਦੂਰ ਦੂਰ ਤੱਕ ਜਾਂਦੇ ਆ,
ਹਾਂਜੀ, ਉਹਦੇ ਲਈ ਟਰੈਕ ਬਹੁਤ ਜ਼ਰੂਰੀ ਆ, ਬਹੁਤ ਜ਼ਰੂਰੀ ਆ ਰਾਈਡ।
ਟਰੈਕਿੰਗ ਬਹੁਤ ਜ਼ਰੂਰੀ ਆ। ਤੇ ਜਿਹੜਾ Gym ਦੇ ਨਾਲ ਨਾਲ ਤੁਸੀਂ ਟਰੈਕ 'ਤੇ ਜਾਂਦੇ ਘੁੰਮਣ, ਟਰੈਕ ਕਰਦੇ ਆ ਫਿਰ?
ਕਰਦੇ ਆ ਜੀ, ਜ਼ਰੂਰ ਕਰਦੇ ਆ ਜੀ। ਕੋਈ 22 ਕਿਲੋਮੀਟਰ ਦਾ ਹੁੰਦਾ, ਕੋਈ 7 ਜਾਂ 14 ਜਾਂ 26, ਇੱਦਾਂ ਟਰੈਕ ਕਰਨਾ, ਟਰੈਕਿੰਗ ਜਿਹੜਾ ਹਾਈਕਿੰਗ ਕਰਨੀ ਕਰਨੀ ਹੈ, ਜ਼ਰੂਰੀ ਹੁੰਦੀ ਹੈ।
ਠੀਕ ਹੈ ਬਾਈ ਜੀ। ਓਕੇ, ਕਿਆ ਬਾਤ। ਹਾਈਕਿੰਗ ਕਰਨੀ ਹੈ ਜ਼ਰੂਰੀ ਜਦੋਂ ਤੁਸੀਂ ਘੁੰਮਣਾ।
ਹਾਂਜੀ,
ਤੇ ਇਹ ਵੀਰ ਦਾ ਨਾ ਚੈਨਲ ਆ ਵੰਡਰ ਵਿਦ ਹੈਰੀ, YouTube ਤੇ ਜਾ ਕੇ ਤੁਸੀਂ ਸਰਚ ਕਰਿਓ ਤੇ ਦੇਖਿਓ ਬਾਈ ਨੂੰ ਜ਼ਰੂਰ, jamsher ਖੇੜੇ ਦੀ।
ਜ਼ਰੂਰ ਜੀ, ਜ਼ਰੂਰ।
ਇਹ ਵੀ ਵੀਰ ਸਾਡਾ ਬਹੁਤ ਦੂਰ ਦੂਰ ਜਾ ਕੇ, ਜਿੱਦਾਂ ਮੈਂ ਨਾਰਮਲ ਬਲੌਗਿੰਗ ਕਰਦਾ ਪਿੰਡ ਦੇ ਵਿੱਚ, ਇਹ ਬਾਈ ਰੈਗੂਲਰ ਰਾਈਡਿੰਗ ਕਰਦਾ ਆ, ਜੰਮੂ ਕਸ਼ਮੀਰ, ਕਦੀ ਹਿਮਾਚਲ, ਕਦੀ ਰਾਜਸਥਾਨ। ਸੋ ਸਪੋਰਟ ਕਰਿਓ ਬਾਈ ਨੂੰ ਵੀ। ਤੇ ਜਿਹੜੇ ਮੁੰਡੇ ਆਪਣੇ ਨਸ਼ਿਆਂ 'ਚ ਫਸੇ ਆ, ਉਹਨਾਂ ਲਈ ਕੀ ਸੰਦੇਸ਼ ਦਵੋਗੇ ਬਾਈ?
ਸੁਨੇਹਾ ਬਸ ਇਹੀ ਆ ਵੀ ਅੱਜ ਕੱਲ੍ਹ ਜਿਹੜੀ ਸ਼ਾਰਟਕਟ 'ਚ ਬਹੁਤ ਪਏ ਆ, ਭਾਵੇਂ ਸਟੀਰੋਇਡ ਹੋਵੇ ਜਾਂ ਕਿਸੇ ਪੱਖੋਂ ਵੀ ਹੋ ਜਾਵੇ, ਆਉਣ ਕੇ ਇਹੀ ਕਹਿੰਦੇ ਆ ਵੀ ਜਲਦੀ ਬਣ ਜਾਵੇ, ਕੋਈ ਭਾਵੇਂ ਬੋਡੀ ਆ, ਕਿਸੇ ਪੱਖੋਂ ਵੀ ਲਾ ਲਓ ਤੁਸੀਂ।
ਜੀ ਜੀ ਹੂੰ ਜੀ ਜੀ ਬਿਲਕੁਲ।
ਮੇਨ ਚੱਕਰ ਇਹ ਹੈ ਵੀ ਜਦੋਂ ਵੀ ਆਪਾਂ ਕਿਸੇ ਪੱਖੇ ਵੀ ਜਾਂਦੇ ਆ, ਮੰਨ ਲਓ ਕਿ ਤੁਸੀਂ ਰਾਈਡ ਕਰਦੇ ਆ ਜਾਂ ਆਪਾਂ ਕਹਿ ਦਈਏ ਕਿ ਕਿਸੇ ਵੀ ਕੋਈ ਵੀ ਗੇਮ ਲਾ ਲਓ ਆਪਾਂ, ਚੱਲ ਇਹ ਤਾਂ ਮੈਂ ਆਪਣਾ ਪ੍ਰੋਫੈਸ਼ਨ ਦੱਸਦਾ, ਮੈਂ ਰਾਈਡ ਜਾਂਦਾ ਨਾ, ਗੇਮ ਲਾ ਲਓ, ਸਪੋਰਟਸ ਲਾ ਲਓ, ਜਾਂ ਕੋਈ ਤੁਸੀਂ ਕਹਿ ਸਕਦੇ ਆ ਕੋਈ ਗੇਮ, ਕੋਈ ਵਾਲੀਬਾਲ ਖੇਡਦਾ ਆ, ਕੋਈ ਕਬੱਡੀ ਖੇਡਦਾ ਆ, ਆਪਣੇ ਜਿੰਨੇ ਵੀ ਮੁੰਡੇ ਆ ਉਹਨਾਂ ਨੂੰ ਕੋਈ ਨਾ ਕੋਈ ਗੇਮ ਜ਼ਰੂਰ ਕਰਨੀ ਚਾਹੀਦੀ ਭਾਜੀ।
ਜੀ ਬਿਲਕੁਲ। ਹਾਂਜੀ ਹਾਂਜੀ। ਜੀ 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 ਕਰਨੀ ਚਾਹੀਦੀ ਹੈ ਨਾ, ਤੇ ਇਹਦੇ ਲਈ ਘਰਦਿਆਂ ਨੂੰ ਵੀ ਸਪੋਰਟ ਕਰਨੀ ਚਾਹੀਦੀ ਆ, ਉਹ ਤੋਂ ਵੱਡੀ ਗੱਲ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਘਰ ਦੇ ਜ਼ਰੂਰ ਕਿਉਂ ਨਾ ਕਰਨਗੇ, ਜ਼ਰੂਰ ਕਰਨਗੇ ਭਾਜੀ, ਕਿਉਂਕਿ ਚੰਗੇ ਪਾਸੇ ਨੂੰ ਕੋਈ ਵੀ ਨਹੀਂ ਰੋਕਦਾ ਹੈਗਾ।
ਕੋਈ ਨਹੀਂ ਰੋਕਦਾ ਨਾ।
ਹਾਂਜੀ ਹਾਂਜੀ।
ਤੇ ਬਹੁਤ ਵਧੀਆ ਗੱਲਬਾਤ ਆ ਇਹ ਜਿਹੜੇ ਨੌਜਵਾਨ ਸਾਰੇ ਅੱਜ ਕਰਦੇ ਪਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਵੀਡੀਓ ਤੁਸੀਂ punjab ਦੀਆਂ ਦਿਖਾਈਆਂ ਆ, ਹੋਰ ਵੀ Gym ਆ, ਤੁਹਾਨੂੰ ਡੇ ਬਾਏ ਡੇ ਉਹਨਾਂ ਜਿੰਮਾਂ 'ਚ ਵੀ ਲੈ ਕੇ ਜਾਵਾਂਗੇ। ਤੇ ਇੱਦਾਂ ਨਹੀਂ ਕਿ ਕੋਈ ਪ੍ਰਮੋਸ਼ਨ ਕਰਾਈ ਵੀਰ ਨੇ, ਬਸ ਕਿ ਇੱਕ ਪੱਖ ਆਪਾਂ ਹਮੇਸ਼ਾ ਵਿਚਾਰਦੇ ਹਾਂ, ਜ਼ਿਆਦਾ ਉਛਾਲਦੇ ਹਾਂ, ਨਸ਼ਾ, ਨੌਜਵਾਨ ਰੁਲ ਗਏ। ਸੋ ਤਾਂ ਕਰਕੇ ਅੱਜ ਇਹ ਵੀਡੀਓ ਵੀ punjab ਦਾ ਦੂਜਾ ਪੱਖ ਬਿਆਨ ਕਰਦੀ ਆ ਕਿ ਜਿਹੜੇ ਆਪਣੇ ਨੌਜਵਾਨ ਚੰਗੇ ਪਾਸੇ ਲੱਗੇ ਆ, ਉਹਨਾਂ ਦੀ ਵੀਡੀਓ ਵੀ ਵਾਇਰਲ ਕਰਿਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ। ਤੇ ਜੇ ਤੁਹਾਨੂੰ ਇਹ ਚੀਜ਼ ਵਧੀਆ ਲੱਗੀ ਆ, ਆਪਾਂ ਬੱਚਿਆਂ ਨੂੰ, ਉਹਨਾਂ ਦੀ ਜਵਾਨੀ ਨੂੰ ਪ੍ਰਮੋਟ ਕਰੀਏ, ਇਦਾਂ ਦੀਆਂ ਵੀਡੀਓ ਪਾਇਆ ਕਰੀਏ, ਨਾ ਕਿ ਲੱਕ ਹਿਲਾਉਂਦੇ ਭੰਗੜੇ ਪਾਉਂਦੇ। ਇਹ ਵੀਡੀਓ ਬਸ ਲੱਕ ਆਪਣੇ ਬੱਚਿਆਂ ਨੂੰ ਲੱਕ ਹਿਲਾਉਣ ਦੱਸੀਏ ਤੇ ਆਪਣੇ ਬੱਚਿਆਂ ਨੂੰ ਅਸੀਂ ਭੰਗੜਾ ਪਾਉਣ ਤੱਕ ਸੀਮਿਤ ਰੱਖੀਏ। ਸੋ ਉਹਦੇ ਤੋਂ ਆ ਵਧੀਆ ਆ, ਜਿਹੜੇ ਬੱਚੇ ਅੱਜ ਮਿਹਨਤ ਕਰਦੇ ਆ ਆਪਣੀਆਂ ਸੋਹਣੀਆਂ ਸਿਹਤਾਂ ਦੇ ਨਾਲ, ਇਹ ਆਉਣ ਵਾਲਾ ਭਵਿੱਖ ਆ ਜੀ ਪੰਜਾਬ ਦਾ। ਇੰਨੀਆਂ ਗੱਲਾਂ ਦੇ ਨਾਲ ਜੀ ਆਪਾਂ ਕਰਦੇ ਹਾਂ ਸਮਾਪਤ ਵੀਡੀਓ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।